ਹੈਲੋ ਜੀ, Sat SHREE AAKAL। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਨਵੀਂ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜੇ ਵੀਡੀਓ ਪਸੰਦ ਆਉਂਦੀਆਂ ਨੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਬੱਚੇ ਆਪਾਂ ਨੇ ਸਕੂਲ ਤੋਰਤੇ ਸੀਗੇ ਤੇ ਉਸ ਤੋਂ ਬਾਅਦ ਲੱਗੇ ਹੋਏ ਸੀਗੇ ਆਪਣੇ ਕੰਮ ਕਾਰ ਕਰਨ। ਤੇ ਇਹ ਨਾ ਆਪਾਂ ਪੇਕਾ ਪਿੰਡ ਗਏ ਸੀਗੇ, ਉੱਥੋਂ ਲਿਆਂਦੇ ਸੀਗੇ ਚੌਲ। ਉਹਨਾਂ ਨੇ ਕਢਾ ਕੇ ਰੱਖੇ ਹੋਏ ਸੀਗੇ ਆਪਾਂ ਨੂੰ ਦੇਣ ਵਾਸਤੇ ਹੀ, ਪਰ ਆਪਾਂ ਥੋੜ੍ਹੇ ਜਿਹੇ ਲੈ ਕੇ ਆਏ ਹਾਂ ਕਿਉਂਕਿ ਜੀ ਫਿਰ ਮੋਟਰਸਾਈਕਲ 'ਤੇ ਬੈਠਣਾ ਔਖਾ ਸੀ। ਮੈਂ ਕਿਹਾ ਚੱਲ ਕੋਈ ਨਾ, ਆਪਦੇ ਭਰਾ ਨੂੰ ਕਹਿ ਤਾ, ਮੈਂ ਕਿਹਾ ਤੂੰ ਹੀ ਫੜਾ ਆਈ। ਆਪਾਂ ਪੇਕਾ ਪਿੰਡ ਜਾਈਏ ਹੈ ਨਾ, ਕੁਛ ਲੈ ਕੇ ਨਾ ਆਈਏ, ਇਹ ਤਾਂ ਹੋ ਨਹੀਂ ਸਕਦਾ। ਜਦੋਂ ਆਪਾਂ ਉੱਥੇ ਜਾਂਦੇ ਹਾਂ ਨਾ, ਕੁਛ ਨਾ ਕੁਛ ਉਹ ਤਾਂ ਦੇ ਕੇ ਹੀ ਤੋਰਦੇ ਨੇ, ਲੱਦ ਦਿੰਦੇ ਨੇ, ਕਈ ਵਾਰ ਤਾਂ ਇੰਨਾ ਸਮਾਨ ਫੜਾ ਦਿੰਦੇ ਨੇ। ਪਰ ਮੈਂ ਥੋੜ੍ਹਾ ਹੀ ਲੈ ਕੇ ਆਈ ਹਾਂ, ਮੈਂ ਕਿਹਾ ਵੀ ਮੇਰੇ ਤੋਂ ਨਹੀਂ ਚੱਕਿਆ ਜਾਣਾ ਹੈਗਾ, ਆਪੇ ਦੇ ਆਇਓ ਹੈ ਨਾ। ਅਤੇ ਤੁਹਾਨੂੰ ਪਤਾ ਹੀ ਆ, ਆਪਣੇ ਸਹਿਜਪ੍ਰੀਤ ਨੂੰ ਜ਼ਿਆਦਾ ਪਸੰਦ ਨੇ ਚੌਲ। ਉਹ ਤਾਂ ਦਿਨ 'ਚ ਹਰ ਰੋਜ਼ ਮੰਗਦਾ ਵੀ ਮੈਨੂੰ ਬਣਾ ਕੇ ਦਿਓ, ਪਰ ਮੈਂ ਹੀ ਕਹਿ ਦਿੰਦੀ ਹਾਂ ਵੀ ਨਹੀਂ, ਕਦੇ ਕਦੇ ਹੈ ਨਾ ਖਾ ਲਿਆ ਕਰ। ਅਤੇ ਉਸ ਤੋਂ ਬਾਅਦ ਚੌਲ ਪਾਉਣ ਤੋਂ ਬਾਅਦ ਆ ਗਏ ਸੀਗੇ ਜੀ ਆਪਾਂ ਹੁਣ ਬਿਸਤਰੇ ਚੱਕਣ। ਬਿਸਤਰੇ ਕੀ, ਭੂਰਾ ਵਗੈਰਾ ਹੀ ਪਏ ਹੁੰਦੇ ਨੇ ਬੈੱਡਾਂ 'ਤੇ, ਉਹੀ ਇਕੱਠੇ ਕਰਨੇ ਸੀਗੇ ਅਤੇ ਸਮੇਟ ਦਾਂਗੇ, ਤਹਿਆਂ ਲਾ ਕੇ ਰੱਖ ਦਾਂਗੇ। ਅਤੇ ਪਹਿਲਾਂ ਸਾਫ਼ ਸਫਾਈਆ ਜਿਹਾ ਕਰਕੇ ਬਿਸਤਰੇ ਵਗੈਰਾ ਚੱਕ ਕੇ ਉਸ ਤੋਂ ਬਾਅਦ ਇਹ ਝਾੜੂ ਲਾਉਂਗੀ। ਅਤੇ ਇੱਥੇ ਜਸਕਰਨ ਦਾ ਸਿਰ ਵਾਹਿਆ ਸੀਗਾ, ਇੱਧਰ ਉਹ ਪਿਆ ਸੀਗਾ ਤੇਲ ਕੰਘਾ ਵਗੈਰਾ, ਉਹ ਚੱਕ ਕੇ ਰੱਖ ਦਾਂਗੇ ਆਪਾਂ। ਨਾਲੇ ਇਹ ਪਏ ਸੀਗੇ ਮੇਰੇ ਕੱਪੜੇ ਤਹਿਆਂ ਮਾਰਨ ਵਾਲੇ, ਇਹ ਦਿਨ 'ਚ ਲਗਾਵਾਂਗੇ। ਅਤੇ ਲਓ ਜੀ, ਕੰਮ ਕਾਰ ਕਰਨ ਤੋਂ ਬਾਅਦ ਫਿਰ ਆਪਾਂ ਚਲੇ ਗਏ ਸੀਗੇ ਅੱਜ ਫੇਰ ਮਾਛੀਵਾੜਾ ਸਾਹਿਬ ਅਤੇ ਉੱਥੋਂ ਮੁੜਦੇ ਹੋਏ ਨੇ ਵੀਡੀਓ ਬਣਾਈ ਸੀਗੀ। ਮੈਂ ਸਹਿਜਪ੍ਰੀਤ ਦੇ ਨਾਲ ਹੀ ਗਈ ਸੀਗੀ, ਕੁਛ ਕੁ ਕੰਮ ਰਹਿੰਦਾ ਸੀਗਾ ਉੱਦਣ ਜਿਹੜਾ ਕਰਕੇ ਆਏ ਸੀਗੇ ਆਪਾਂ ਖੇਤੀਬਾੜੀ ਵਿਭਾਗ 'ਚ, ਅਤੇ ਅੱਜ ਫਿਰ ਉੱਥੇ ਫਾਰਮ ਫੜਾ ਕੇ ਆਉਣੇ ਸੀਗੇ, ਉਹ ਫੜਾ ਕੇ ਆਏ ਸੀਗੇ। ਲੱਗਿਆ ਤਾਂ ਸਾਨੂੰ ਸਿਰਫ ਅੱਧਾ ਘੰਟਾ ਹੀ ਆਉਣ ਜਾਣ ਦਾ, ਅਤੇ ਮੈਂ ਆਉਂਦੀ ਆਉਂਦੀ ਨੇ ਇਹ ਵੀਡੀਓ ਬਣਾ ਲਈ ਸੀਗੀ ਰਾਹ 'ਚ। ਬਹੁਤ ਵਧੀਆ ਲੱਗ ਰਿਹਾ ਸੀ ਹਰਿਆਵਲ ਹੈ ਨਾ। ਅਤੇ ਹੁਣ ਨਾ ਇੱਧਰ ਆਪਣੇ ਵੱਲ ਅੱਜ ਕੱਲ੍ਹ ਆਲੂ ਪੱਟੇ ਜਾ ਰਹੇ ਨੇ, ਬਹੁਤ ਜ਼ਿਆਦਾ ਖੇਤਾਂ ਦੇ ਵਿੱਚ ਲੋਕ ਫਿਰ ਰਹੇ ਨੇ ਆਲੂ ਪੱਟਦੇ। ਆਪਣੇ ਵੱਲ ਆਲੂ ਬਹੁਤ ਬੀਜੇ ਹੋਏ ਨੇ ਇੱਧਰ, ਬਹੁਤ ਲੇਬਰ ਫਿਰ ਰਹੀ ਆ, ਮਤਲਬ ਕੋਈ ਨਾ ਕੋਈ ਪੱਟੀ ਹੋ ਜਾਂਦਾ। ਮੈਂ ਬਣਾ ਤਾਂ ਉਹਨਾਂ ਦੀ ਵੀਡੀਓ ਰਹੀ ਸੀਗੀ, ਛੋਟੇ ਛੋਟੇ ਬੱਚੇ ਫਿਰ ਰਹੇ ਸੀਗੇ ਆਲੂ ਆਲੂਆਂ ਦੇ ਵਿੱਚ, ਪਰ ਉਦੋਂ ਕੈਮਰਾ ਔਨ ਹੀ ਨਹੀਂ ਹੋਇਆ, ਪਤਾ ਨਹੀਂ ਕੀ ਗੱਲ ਹੋਈ, ਵੀਡੀਓ ਬਣੀ ਹੋਈ ਨਹੀਂ ਗੀ। ਮੈਂ ਘਰੇ ਆ ਕੇ ਬਾਅਦ 'ਚ ਦੇਖੀ। ਅਤੇ ਚਲੋ ਫਿਰ ਮੈਂ ਇੱਦਾਂ ਕਣਕ ਦੀ ਜਦੋਂ ਕਣਕ ਜਿਹੀ ਕੋਲ ਆਈ, ਉਹ ਰੱਖ ਲਈ ਸੀਗੀ ਕਲਿੱਪ। ਅਤੇ ਕਣਕਾਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ। ਅਤੇ ਲਓ ਜੀ, ਇਹ ਹੈਗਾ ਉਸ ਤੋਂ ਬਾਅਦ ਸ਼ਾਮ ਦਾ ਟਾਈਮ।
ਇੱਥੇ ਨਾ ਆਹ ਕੱਟੀ ਨੇ ਟੋਕਰੇ ਦੇ ਵਿੱਚ ਪੱਠੇ ਛੱਡੇ ਹੋਏ ਸੀਗੇ, ਇਹ ਮੈਂ ਚੱਕ ਕੇ ਵਿੱਚ ਸੁੱਟ ਦੂੰਗੀ। ਅਤੇ ਆਪਾਂ ਨੇ ਗੋਹਾ ਵਗੈਰਾ ਸੁੰਬਰਤਾ ਐਨ, ਧਾਰਾਂ ਵੀ ਚੋਤੀਆਂ ਸੀਗੀ, ਦੁੱਧ ਵੀ ਪਾਤਾ ਸੀਗਾ ਅਤੇ ਹੁਣ ਪਾਣੀ ਪਿਲਾਉਣ ਦਾ ਟਾਈਮ ਸੀਗਾ। ਪਾਣੀ ਪਿਲਾਉਣ ਆਈ ਸੀਗੀ ਥੱਲੇ। ਦੇਖੋ ਜੀ, ਹੁਣ ਤਾਂ ਮੱਖੀ ਤਾਂ ਹੈ ਨਹੀਂ ਆਪਣੇ ਵੱਲ, ਹੁਣ ਤਾਂ ਪਸ਼ੂਆਂ ਨੂੰ ਪੱਖੇ ਵੀ ਲੱਗ ਗਏ। ਆਪਣੇ ਵੱਲ ਮੱਛਰ ਆ, ਇਹ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ। ਹੁਣ ਤੋਂ ਆਪਣੇ ਪੱਖੇ ਚੱਲਣ ਲੱਗ ਗਏ। ਵੈਸੇ ਮੈਂ ਥੋੜ੍ਹੇ ਚਿਰ ਤੱਕ ਬੰਦ ਕਰ ਦੇਣੇ ਸੀਗੇ, ਮੈਂ ਕਿਹਾ ਚੱਲ ਫਰਸ਼ ਸੁੱਕ ਜੂਗਾ, ਨਾਲੇ ਮੱਛਰ ਵਗੈਰਾ ਜਿਹਾ ਉੱਡ ਜੂਗਾ। ਅਤੇ ਮੱਛਰ ਕਾਫੀ ਹੋਇਆ ਪਿਆ ਸੀਗਾ। ਇੱਧਰ ਆਲੇ ਦੁਆਲੇ ਸਰ੍ਹੋਂ ਨੇ ਨਾ, ਖੇਤਾਂ ਕਰਕੇ ਮੱਛਰ ਆਪਣੇ ਬਹੁਤ ਆ ਜਾਂਦਾ। ਬਸ ਥੋੜ੍ਹਾ ਚਿਰ ਤੱਕ ਆਪਾਂ ਨੂੰ ਨਾ ਥੋੜ੍ਹੀ ਧੂਣੀ ਬਾਲਣੀ ਪੈਣੀ ਆ। ਅਤੇ ਹੁਣ ਲੱਗੀ ਸੀਗੀ ਜੀ ਮੈਂ ਸੁੰਬਰਨ, ਮੈਨੂੰ ਇੱਦਾਂ ਲੱਗਿਆ ਵੀ ਮੈਂ ਕਿਤੇ ਪਹਿਲਾਂ ਸੁੰਬਰਤਾ। ਹੁਣ ਪਹਿਲਾਂ ਪਾਣੀ 'ਤੇ ਬੰਨ੍ਹਿਆ ਜੀ ਮੈਂਸ 'ਤੇ, ਹੁਣ ਆਪਾਂ ਸੁੰਬਰ ਦਾਂਗੇ, ਥੱਲੇ ਸਾਫ਼ ਕਰ ਦਾਂਗੇ ਐਨ, ਫਿਰ ਬਹਿ ਜਾਣਗੇ ਆਪਦਾ ਖਾ ਪੀ ਕੇ ਇਹ ਪਾਣੀ। ਅਤੇ ਬਾਕੀ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੀ ਆਪਣੀ ਵੀਡੀਓ 'ਤੇ ਆਉਂਦੇ ਨੇ ਅਤੇ ਵਾਚ ਕਰਦੇ ਨੇ, ਅਤੇ ਸਾਰਿਆਂ ਦੇ ਬਹੁਤ ਬਹੁਤ ਸਬਸਕ੍ਰਾਈ ਬਹੁਤ ਬਹੁਤ ਧੰਨਵਾਦ। ਜਿਹੜੇ ਨਵੇਂ ਆਏ ਨੇ, ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜਿਹੜੇ ਪੁਰਾਣੇ ਨੇ ਅਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅਤੇ ਪਲੀਜ਼ ਇਸੇ ਤਰ੍ਹਾਂ ਹੀ ਆਪਣੀ ਸਪੋਰਟ ਬਣਾਈ ਰੱਖਿਓ। ਅਤੇ ਲਓ ਜੀ, ਥੱਲੇ ਨਿਬੇੜਨ ਤੋਂ ਬਾਅਦ ਆ ਗਈ ਸੀਗੀ ਮੈਂ ਉੱਪਰ। ਹੁਣ ਨਾ ਇੱਥੇ ਦੁੱਧ ਜਿਹੜਾ ਆਪਾਂ ਘਰੇ ਰੱਖਿਆ ਉਹ ਸਾਂਭ ਦਾਂਗੇ। ਮੈਂ ਪੁਣ ਕੇ ਰੱਖਦੀ ਹੁੰਦੀ ਹਾਂ ਦੁੱਧ ਘਰੇ ਵੀ, ਅਤੇ ਜਿਹੜਾ ਆਪਾਂ ਦੋਜੀ ਨੂੰ ਪਾਉਂਦੇ ਹਾਂ ਉਹ ਵੀ ਆਪਾਂ ਪੁਣ ਕੇ ਹੀ ਪਾਉਂਦੇ ਹਾਂ। ਇੱਦਾਂ ਨਹੀਂ ਰੱਖਦੀ ਹੈਗੀ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਬਿਨਾਂ ਪੁਣੇ ਰੱਖਣਾ। ਅਤੇ ਮੈਂ ਕਈਆਂ ਦਾ ਦੇਖਿਆ ਨਾ ਉੱਦਾਂ ਹੀ ਪਾਇਆ ਹੁੰਦਾ ਦੋਜੀ ਨੂੰ ਵੀ ਦੁੱਧ, ਪਰ ਆਪਾਂ ਦੋਜੀ ਨੂੰ ਵੀ ਪੁਣ ਕੇ ਹੀ ਪਾਉਂਦੇ ਹਾਂ ਅਤੇ ਘਰੇ ਵੀ ਐਨ ਪੁਣ ਕੇ ਰੱਖਦੇ ਹਾਂ। ਅਤੇ ਲਓ ਜੀ, ਉਸ ਤੋਂ ਬਾਅਦ ਲੱਗ ਗਈ ਸੀਗੀ ਮੈਂ, ਵੈਸੇ ਤਾਂ ਆਲੂ ਮਟਰਾਂ ਦੀ ਸਬਜ਼ੀ ਪਈ ਸੀਗੀ, ਮੈਂ ਕਿਹਾ ਚਲੋ ਥੋੜ੍ਹੀ ਜਿਹੀ ਸੋਇਆਬੀਨ ਦੀ ਬਣਾ ਲੈਂਦੇ ਹਾਂ, ਉਹ ਬਣਾਉਣ ਲੱਗ ਗਈ ਸੀਗੀ। ਹੁਣ ਤੜਕਾ ਲਾਵਾਂਗੇ ਅਤੇ ਨਾਲੇ ਕੁੱਟਣੀ ਸੀਗੀ ਚਟਣੀ। ਮੈਂ ਨਾ ਭੁਲੇਖੇ ਨਾਲ ਜਿਹੜੇ ਤੜਕੇ ਵਾਲੇ ਪਿਆਜ਼ ਸੀਗੇ ਨਾ, ਉਹ ਕੁੰਡੀ ਦੇ ਵਿੱਚ ਪਾ ਲਏ ਸੀਗੇ। ਮੈਂ ਇਕੱਠੇ ਹੀ ਚੀਰ ਲਿਆਈ ਸੀ ਸਾਰਾ ਹੀ ਸਮਾਨ, ਵੀ ਵਾਰ ਵਾਰ ਨਾ ਮੈਨੂੰ ਅੰਦਰੋਂ ਗੇੜੇ ਕੱਢਣੇ ਪੈਣ, ਅਤੇ ਸਾਰੇ ਹੀ ਇੱਥੇ ਰੱਖ ਲਿਆ ਸੀਗਾ। ਆਟਾ ਵਗੈਰਾ ਗੁੰਨ ਕੇ ਵੀ ਰੱਖ ਲਿਆ ਸੀਗਾ, ਚਟਣੀ ਦਾ ਸਮਾਨ ਵੀ ਚੱਕ ਲਿਆਈ ਸੀਗੀ ਅਤੇ ਤੜਕੇ ਦਾ ਵੀ। ਸੋਇਆਬੀਨ ਤੜਕਾ ਲਾਵਾਂਗੇ, ਉਹ ਮੇਰਾ ਚੂਰਾ ਸੋਇਆਬੀਨ ਦਾ ਭਿਉਂ ਕੇ ਰੱਖਿਆ ਹੋਇਆ ਹੈ। ਅਤੇ ਨਾਲ ਦੀ ਨਾਲ ਆਪਾਂ ਤੜਕਾ ਲਾਈ ਜਾਵਾਂਗੇ, ਨਾਲ ਦੀ ਨਾਲ ਚਟਨੀ ਕੁੱਟੀ ਜਾਵਾਂਗੇ। ਅਤੇ ਚੁੱਲ੍ਹੇ 'ਤੇ ਸੇਕ ਬਹੁਤ ਜ਼ਿਆਦਾ ਲੱਗਦਾ ਹੈ ਹੈ ਨਾ, ਛੇਤੀ ਬਣ ਜਾਂਦੀ ਹੈ ਹਰ ਇੱਕ ਚੀਜ਼, ਨਾਲੇ ਸਵਾਦ ਬਣਦੀ ਹੈ। ਅਤੇ ਪੁਦੀਨੇ ਦੀ ਚਟਨੀ, ਪੁਦੀਨਾ ਪਾਇਆ ਆਪਾਂ ਨੇ ਚਟਣੀ ਦੇ ਵਿੱਚ, ਨਾਲੇ ਪਾਇਆ ਥੋੜ੍ਹਾ ਜਿਹਾ ਧਨੀਆ, ਇੱਕ ਪਿਆਜ਼ ਪਾ ਲਿਆ, ਦੋ ਮਿਰਚਾਂ ਪਾ ਲਈਆਂ ਹਰੀਆਂ। ਆਪਣੇ ਪੁਦੀਨਾ ਬਹੁਤ ਸੋਹਣਾ ਹੋਇਆ ਪਿਆ ਹੈ ਅਤੇ ਉੱਥੇ ਤੋੜ ਕੇ ਲੈ ਕੇ ਆਉਂਦੀ ਹੁੰਦੀ ਹਾਂ ਮੈਂ, ਤੁਹਾਨੂੰ ਦਿਖਾਉਂਗੀ ਕਦੇ। ਬਹੁਤ ਵਧੀਆ ਫੈਲਿਆ ਹੋਇਆ ਖਾਲ ਜੇ 'ਤੇ। ਅਤੇ ਲਓ ਜੀ, ਆਪਣਾ ਤੜਕਾ ਭੁੱਜ ਗਿਆ। ਤੜਕੇ ਦੇ ਵਿੱਚ ਪਹਿਲਾਂ ਮੈਂ ਨਾ ਇਹ ਧਨੀਆ ਭੁੰਨ ਦੂੰਗੀ। ਧਨੀਆ ਨਾ ਥੋੜ੍ਹਾ ਜਿਹਾ ਹੁਣ ਸਖਤ ਹੋ ਗਿਆ ਡੰਡੇ ਅਤੇ ਭੁੱਜ ਗਈ।
ਭੁੱਜਣ ਮੈਂ ਪਹਿਲਾਂ ਭੁੰਨ ਲੈਂਦੀ ਹੁੰਦੀ ਹਾਂ ਤੜਕੇ ਦੇ ਵਿੱਚ ਅਤੇ ਨਾਲ ਦੀ ਨਾਲ ਪਾ ਦਾਂਗੇ ਸੋਇਆਬੀਨ। ਇੱਥੇ ਸਵੀਟੀ ਵੀ ਖੋਲ੍ਹ ਕੇ ਛੱਡਤੀ ਉਹਦੇ ਪਾਪੇ ਨੇ ਅਤੇ ਉਹ ਵੀ ਲੱਗ ਗਈ ਸੀਗੀ ਗੇੜੇ ਕੱਢਣ। ਬਹੁਤ ਤੰਗ ਕਰਦੀ ਆ ਜਦੋਂ ਖੁੱਲ੍ਹ ਜਾਂਦੀ ਹੈ ਇਹ, ਅਤੇ ਉਹਨੂੰ ਆਪਾਂ ਭਜਾਤਾ ਸੀਗਾ। ਲਓ ਜੀ, ਲੂਣ ਮਿਰਚ ਪਾਤਾ ਨਾਲ ਆਪਾਂ ਨੇ। ਲੂਣ ਮਿਰਚ ਤਾਂ ਆਪਾਂ ਸਿੰਪਲ ਜਿਹੇ ਪਾਉਂਦੇ ਹੁੰਦੇ ਹਾਂ, ਕੁਛ ਜ਼ਿਆਦਾ ਨਹੀਂ ਪਾਉਂਦੇ ਹੈਗੇ। ਟਮਾਟਰ ਵੀ ਮੈਂ ਬਹੁਤ ਘੱਟ ਵਰਤਦੀ ਹਾਂ, ਜ਼ਰੂਰੀ ਨਹੀਂ ਗਾ ਵੀ ਹਰ ਇੱਕ ਸਬਜ਼ੀ ਦੇ ਵਿੱਚ ਟਮਾਟਰ ਵੀ ਪਾਵਾਂ। ਕਦੇ ਕਦੇ ਜੇ ਹੁੰਦੇ ਆ ਘਰੇ ਤਾਂ ਪਾ ਲਈਦੇ ਨੇ, ਨਹੀਂ ਨਾ ਸਹੀ। ਸਪੈਸ਼ਲ ਮੈਂ ਕਦੇ ਵੀ ਨਹੀਂ ਲਿਆਂਦਾ ਹੈਗਾ ਦਾਲ ਸਬਜ਼ੀ ਲਈ ਟਮਾਟਰ, ਸਿੰਪਲ ਬਣਾਉਂਦੇ ਹਾਂ ਸਿਰਫ ਆਪਾਂ ਦਾਲ ਸਬਜ਼ੀ। ਅਤੇ ਲਓ ਜੀ, ਆਪਣਾ ਜਦੋਂ ਸੋਇਆਬੀਨ ਭੁੱਜਦਾ ਏ ਫਿਰ ਆਪਾਂ ਚਟਨੀ ਕੁੱਟ ਲੈਂਦੇ ਹਾਂ ਸਮਾਰ ਕੇ, ਅਤੇ ਬਚਾ ਬਚਾ ਕੇ ਕੁੱਟਣੀ ਪੈਂਦੀ ਹੈ ਵੀ ਕਿਤੇ ਕੁੰਡੀ ਨਾ ਟੁੱਟ ਜਾਵੇ। ਅਤੇ ਮਿੱਟੀ ਦੀ ਕੁੰ ਵੈਸੇ ਮਿੱਟੀ ਦੀ ਕੁੰਡੀ 'ਚ ਜਿਹੜੀ ਆਪਾਂ ਚਟਨੀ ਕੁੱਟਦੇ ਹਾਂ ਬਹੁਤ ਸਵਾਦ ਲੱਗਦੀ ਹੈ ਮੈਨੂੰ। ਅਤੇ ਸਵੇਰੇ ਸਵੇਰੇ ਨਾ ਜਦੋਂ ਪਰੌਂਠੇ ਲਾਉਂਦੇ ਹਾਂ ਬੱਚਿਆਂ ਨੂੰ ਸਕੂਲ ਨੂੰ ਜਾਣ ਨੂੰ, ਉਹਦੇ ਨਾਲ ਖਾਂਦੇ ਹਾਂ ਨਾ ਚਟਨੀ ਦੇ ਨਾਲ ਬਹੁਤ ਸਵਾਦ ਲੱਗਦੇ ਨੇ ਪੁਦੀਨੇ ਦੀ ਚਟਨੀ ਨਾਲ ਖਾਣੇ। ਅਤੇ ਜਸਕਰਨ ਤਾਂ ਕਹਿੰਦਾ ਹੁੰਦਾ ਮੰਮੀ ਮੈਨੂੰ ਰੋਜ਼ ਬੰਨ੍ਹ ਦਿਆ ਕਰ, ਤਾਂ ਕਰਕੇ ਫਿਰ ਮੈਂ ਅੱਜ ਰੋਜ਼ ਕੁੱਟ ਲੈਂਦੀ ਹੁੰਦੀ ਹਾਂ ਰੋ ਸ਼ਾਮ ਨੂੰ। ਹੁਣ ਬਾਹਲਾ ਟਾਈਮ ਤਾਂ ਨਹੀਂ ਲੱਗਦਾ ਹੈਗਾ, ਬਸ ਇੱਕ ਪਿਆਜ਼ ਪਾ ਕੇ ਕੁੱਟ ਹੋ ਜਾਂਦੀ ਆ। ਅਤੇ ਆਪਣੀ ਉੱਧਰ ਭੁਰਜੀ ਵੀ ਭੁੰਨ ਹੋ ਰਹੀ ਸੀਗੀ, ਮੈਂ ਥੋੜ੍ਹਾ ਪਾਣੀ ਪਾਤਾ ਸੀਗਾ, ਮੈਂ ਕਿਹਾ ਐਨ ਸਮਾਰ ਕੇ ਭੁੱਜ ਜੂਗੀ। ਅਤੇ ਉਸ ਤੋਂ ਬਾਅਦ ਨਾਲ ਦੀ ਨਾਲ ਆਪਾਂ ਲੱਗ ਜਾਂਗੇ ਰੋਟੀ। ਅੱਜ ਮੈਂ ਥੋੜ੍ਹਾ ਜਿਹਾ ਸਾਝਰੇ ਕੰਮ ਨਿਬੇੜ ਆਈ ਸੀਗੀ, ਮੈਂ ਕਿਹਾ ਵੀ ਚਲੋ ਸਾਝਰੇ ਨਿਬ ਨਿਬੜ ਜੂਗਾ, ਦਾਲ ਸਬਜ਼ੀ ਵੀ ਬਣਾਉਣੀ ਸੀ ਨਾ, ਤਾਂ ਕਰਕੇ ਫਿਰ ਇੱਥੇ ਹਨੇਰਾ ਹੋ ਜਾਂਦਾ ਨਹੀਂ ਰੋਟੀ ਨੂੰ। ਅਤੇ ਆਪਾਂ ਇੱਥੇ ਪੌਣੇ ਕੁ ਛੇ ਵਜੇ ਲੱਗ ਗਏ ਸੀਗੇ ਅੱਜ ਦਾਲ ਸਬਜ਼ੀ ਬਣਾਉਣ, ਅਤੇ ਕਈ ਵਾਰ ਤਾਂ ਲੇਟ ਹੋ ਜਾਂਦੀ ਹਾਂ, ਪਰ ਅੱਜ ਮੈਂ ਸਾਝਰੇ ਨਿਬੇੜਤਾ ਸੀਗਾ ਥੱਲੇ ਕੰਮ। ਲਓ ਜੀ, ਇੱਥੇ ਇੱਥੇ ਮੈਨੂੰ ਐਡੀਟਿੰਗ ਬੰਦ ਕਰਨੀ ਪਈ, ਸਹਿਜਪ੍ਰੀਤ ਆ ਗਿਆ ਸੀਗਾ। ਅਤੇ ਵਿੱਚ ਆ ਕੇ ਜਦੋਂ ਨਾ ਮੈਂ ਐਡੀਟਿੰਗ ਕਰਨ ਲੱਗਦੀ ਹਾਂ, ਕੁਛ ਨਾ ਕੁਛ ਵਿੱਚ ਆ ਕੇ ਬੋਲਣ ਲੱਗ ਜਾਂਦੇ ਨੇ। ਹੁਣ ਉਹਨੇ ਅੱਡੇ 'ਤੇ ਨੂੰ ਜਾਣਾ ਸੀਗਾ, ਪੁੱਛਣ ਲੱਗ ਗਿਆ ਕੋਈ, ਅਤੇ ਫਿਰ ਮੈਂ ਕਿਹਾ ਚਲੋ ਰੋਕ, ਐਡੀਟਿੰਗ ਮੈਂ ਬੰਦ ਕਰਤੀ ਸੀਗੀ ਕਰਨੀ। ਲਓ ਜੀ, ਹੁਣ ਇੱਥੇ ਆਪਾਂ ਨੇ ਨਾ ਐਨ ਸਮਾਰ ਕੇ ਚਟਨੀ ਵਗੈਰਾ ਕੁੱਟਤੀ ਅਤੇ ਬਸ ਹੁਣ ਕੋਟ ਇਹਨੂੰ ਸੋਟੇ ਨੂੰ ਸਾਫ਼ ਕਰਕੇ ਨਾ ਸਾਈਡ 'ਤੇ ਰੱਖ ਦਾਂਗੇ ਚਟਨੀ ਆਪਾਂ। ਅਤੇ ਮੈਂ ਦੇਖ ਰਹੀ ਸੀ, ਮੈਂ ਕੌਲੇ ਨਾਲ ਸਾਈਡ ਢੱਕੀ ਜਾਵੇ, ਪਰ ਕੌਲੇ ਨਾਲ ਢਕੀ ਨਹੀਂ ਗਈ ਹੈਗੀ। ਫਿਰ ਮੈਂ ਪਲੇਟ ਲੈ ਕੇ ਆਈ ਹਾਂ ਚੱਕ ਕੇ, ਪਲੇਟ ਨਾਲ ਢੱਕ ਦਾਂਗੇ, ਅੰਦਰੋਂ ਲੈ ਕੇ ਆਉਂਦੇ ਚੱਕ ਕੇ। ਅਤੇ ਸਮਾਨ ਨਾਲ ਦੀ ਨਾਲ ਅੰਦਰ ਰੱਖੀ ਜਾਂਦੀ ਸੀ ਜਿਹੜਾ ਨਹੀਂ ਚਾਹੀਦਾ ਸੀਗਾ। ਨਾ ਅੰਦਰੋਂ ਢੋਂਦਿਆਂ ਦੇ ਉਹ ਸਮਾਨ ਵਾਰੀ ਵਾਰੀ ਗੇੜੇ ਲਾਉਂਦੇ ਦੀ ਬਸ ਹੋ ਜਾਂਦੀ ਆ। ਕਾਫੀ ਸਮਾਨ ਪਹਿਲਾਂ ਅੰਦਰੋਂ ਚੱਕ ਕੇ ਲੈ ਕੇ ਆਓ, ਫਿਰ ਅੰਦਰ ਨੂੰ ਲਿਜਾਓ, ਇੱਦਾਂ ਹੀ ਕਾਫੀ ਟਾਈਮ ਲੱਗ ਜਾਂਦਾ। ਅਤੇ ਆਪਣੀ ਸੋਇਆਬੀਨ ਦੀ ਸਬਜ਼ੀ ਬਣ ਗਈ, ਹੁਣ ਆਪਾਂ ਲਾਵਾਂਗੇ ਰੋਟੀ।
ਰੋਟੀ ਨਾ ਬਹੁਤ ਸਵਾਦ ਲੱਗਦੀ ਹੈ, ਜਿਹੜੀ ਚੁੱਲ੍ਹੇ ਦੀ ਰੋਟੀ ਹੁੰਦੀ ਹੈ, ਐਨ ਫੁੱਲ ਕੇ ਵਿੱਚੋਂ ਵੀ ਰੜ ਜਾਂਦੀ ਆ, ਬਹੁਤ ਵਧੀਆ ਬਣਦੀ ਆ। ਕੋਲੇ ਜਿਹੇ ਹੋ ਗਏ ਸੀਗੇ, ਆਪਾਂ ਰਾੜ ਲਾਂਗੇ ਕੋਲਿਆਂ 'ਤੇ। ਅਤੇ ਜਸਕਰਨ ਨੂੰ ਨਾ ਸਾਡੇ ਨੂੰ ਚੁੱਲ੍ਹੇ ਦੀ ਚਾਹ ਵੀ ਬਹੁਤ ਸਵਾਦ ਲੱਗਦੀ ਆ। ਉਹ ਕਹਿੰਦਾ ਹੁੰਦਾ, ਮੰਮੀ ਚੁੱਲ੍ਹੇ ਦੀ ਚਾਹ ਬਣਾ ਕੇ ਦਿਆ ਕਰ। ਉਹ ਚੁੱਲ੍ਹੇ 'ਤੇ ਜਦੋਂ ਆਪਾਂ ਚਾਹ ਬਣਾਉਂਦੇ ਨਹੀਂ ਗੇ, ਉਹਦੇ ਵਿੱਚ ਧੂੰਆਂ ਜਿਹਾ ਪੈ ਜਾਂਦਾ ਹੈ ਨਾ ਚਾਹ ਦੇ ਵਿੱਚ, ਉਹ ਉਹਨੂੰ ਬਹੁਤ ਵਧੀਆ ਲੱਗਦਾ। ਅਤੇ ਇੱਥੇ ਸਾਹਿਬਰੀ ਦਾ ਪਾਪਾ ਵੀ ਆ ਗਿਆ ਸੀਗਾ ਥੱਲੋਂ, ਅਤੇ ਉਹਨੂੰ ਜਦ ਪਤਾ ਲੱਗਿਆ ਵੀਡੀਓ ਬਣਦੀ ਆ, ਉਹ ਸਾਈਡ 'ਤੇ ਖੜ੍ਹਾ ਹੋ ਗਿਆ, ਨਹੀਂ ਉਹਨੇ ਇੱਥੇ ਬੈਠਣਾ ਸੀਗਾ ਚੁੱਲ੍ਹੇ ਦੇ ਕੋਲ। ਅਤੇ ਇੱਕ ਪਾਸੇ ਬਹਿ ਜਾਂਦੇ ਹੁੰਦੇ ਆ, ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਝੋਕਾ ਲਾਈ ਜਾਂਦੇ ਹੁੰਦੇ ਆ। ਬਸ ਜੀ ਹੁਣ ਤਾਂ ਥੋੜ੍ਹੇ ਜਿਹੇ ਬਾਲਣ ਨਾਲੇ ਹੈ ਨਾ ਅੱਗ ਬਹੁਤ ਮੱਚ ਜਾਂਦੀ ਆ। ਉਹ ਤਾਂ ਬਾਲਣ ਹੋਰ ਚੱਕ ਲਿਆ ਸੀਗਾ ਥੱਲੇ, ਉਹ ਕਹਿੰਦਾ ਥੋੜ੍ਹਾ ਜਿਹਾ ਬਾਲਣ ਲੈ ਕੇ ਬੈਠੀ ਹਾਂ ਵੀ ਛਟੀਆਂ, ਅਤੇ ਕਹਿੰਦਾ ਘੱਟ ਜਾਣੀਆਂ ਨੇ। ਮੈਂ ਕਿਹਾ ਕਿੱਥੇ ਘੱਟਦੀਆਂ ਨੇ, ਵੀ ਹੁਣ ਤਾਂ ਇੰਨੀ ਜ਼ਿਆਦਾ ਸੇਕ ਪੈਂਦਾ, ਜੇ ਤਾਂ ਤੇਜ਼ ਕਰ ਲੈਂਦੇ ਹਾਂ ਫਿਰ ਤਾਂ ਰੋਟੀ ਜਾਲ ਦਿੰਦੀ ਹੈ, ਜੇ ਥੋੜ੍ਹੀ ਰੱਖ ਫਿਰ ਰੋਟੀ ਪੱਕਦੀ ਨਹੀਂ ਹੈ ਨਾ। ਸੇਕ ਦੇ ਹਿਸਾਬ ਜਿਹੇ 'ਤੇ ਰੱਖਣਾ ਪੈਂਦਾ ਚੁੱਲ੍ਹੇ 'ਤੇ ਵੀ, ਪਰ ਸੇਕ ਪੈਂਦਾ ਬਹੁਤ ਆ। ਛੇਤੀ ਦਾਲ ਸਬਜ਼ੀ ਹੋਵੇ ਚਾਹੇ ਹੈ ਨਾ ਰੋਟੀ ਹੋਵੇ, ਛੇਤੀ ਪੱਕ ਜਾਂਦੀ ਆ। ਬਾਕੀ ਜੀ ਲਓ ਲਓ ਜੀ ਆਪਾਂ ਆਪਣੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜੀ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ Sat SHREE AAKAL ਜੀ। Okay, bye bye.